ਮਾਣਯੋਗ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS, Sardar Harjeet Singh DIG Bathinda range Bathinda ਤੇ ਮੈਡਮ ਅਮਨੀਤ ਕੌਂਡਲ IPS SSP Bathinda ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਵਿਅਕਤੀਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਜਿਹੜਾ ਹੈਗਾ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਵੀ ਜਿਹਦੇ ਸੰਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ, ਉਹ ਬਾਹਰ ਉੱਥੇ ਜਿਹੜਾ ਹੈਗਾ ਸਿੱਧੂ ਕਲੋਨੀ, ਜਿਹੜਾ ਰਾਮੇ ਪਿੰਡ ਦੇ ਵਿੱਚ ਹੈਗਾ, ਰਾਮਸਰੇ ਦੇ ਲਾਗੇ, ਤੇ ਉੱਥੇ ਪਈ ਹੈਗੀ ਆ। ਤੇ ਜਿਹਦੇ ਸੰਬੰਧ ਦੇ ਵਿੱਚ ਮੁੱਖ ਅਫਸਰ ਥਾਣਾ ਰਾਮਾ SI Dharamdeep Singh ਤੇ ASI ਜਿਹੜਾ ਰਵਨੀਤ ਤੇ ਬਾਕੀ ਉੱਥੇ ਮੌਕੇ ਤੇ ਫਿਰ ਬਾਅਦ ਚ ਮੈਂ ਵੀ ਪਹੁੰਚ ਗਿਆ ਸੀਗਾ। ਅਸੀਂ ਜਾ ਕੇ ਤਫਤੀਸ਼ ਕੀਤੀ, ਜਦੋਂ ਉੱਥੇ ਦੇਖਿਆ, ਉੱਥੇ ਇੱਕ ਜਿਹੜਾ ਵਿਅਕਤੀ ਉਮਰ ਕਰੀਬ 40 ਸਾਲ, ਜਿਹਦਾ ਨਾਮ ਬਾਅਦ ਦੇ ਵਿੱਚ ਮਲਕੀਤ ਸਿੰਘ ਕਾਲਾ son of Jhanda Singh, resident of Bagher Char Singh ਵਾਲਾ ਜਿਹੜਾ ਹੈਗਾ ਉਹ ਮਾਲੂਮ ਹੋਇਆ, ਉਹ ਮਰਿਆ ਹੋਇਆ ਸੀਗਾ, ਜਿਹਦੇ ਸਿਰ ਤੇ ਸੱਟ ਦਾ ਨਿਸ਼ਾਨ ਸੀ। ਤੇ ਰਾਮਾ ਪੁਲਿਸ ਨੇ ਬੜੀ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤੇ ਤਫਤੀਸ਼ ਕਰਦੇ ਹੋਏ ਜਿਹੜਾ ਹੈਗਾ ਵੱਖ-ਵੱਖ ਜਿਹੜੀਆਂ ਖੁਫੀਆ ਸੋਰਸਾਂ ਤੋਂ ਜਿਹੜਾ ਹੈਗਾ ਵੀ ਉਹ ਫਿਰ ਜਿਹੜਾ ਇਹਦੀ ਜਦੋਂ ਤਫਤੀਸ਼ ਕੀਤੀ ਤਾਂ ਇਹ ਪਤਾ ਲੱਗਿਆ ਵੀ ਇਸ ਨੂੰ ਜਿਹੜਾ ਹੈਗਾ ਜਗਤਾਰ ਸਿੰਘ son of Kartar Singh, Shekha road, ਕੋਠੇ ਰੰਗੀਆਂ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ ਜਿਹੜਾ, ਤੇ ਹਾਲ ਉਹ ਸਿੱਧੂ ਕਲੋਨੀ ਰਾਮਸਰਾ ਵਿਖੇ ਜਿਹੜਾ ਰਹਿ ਰਿਹਾ ਸੀਗਾ, ਵੀ ਇਹਨੇ ਇਹਦਾ ਜਿਹੜਾ ਹੈਗਾ ਇਹ ਕਤਲ ਕਰ ਦਿੱਤਾ ਹੈਗਾ। ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਤੁਰੰਤ ਜਿਹੜੀ ਹੈਗੀ ਹੈ ਇਹਦੇ ਵਿੱਚ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਕੈਮਰਿਆਂ ਦੀ ਫੁਟੇਜ ਦੇਖੀ। ਉੱਥੇ ਇੱਕ ਦੁਕਾਨ ਦੇ ਵਿੱਚ ਕੈਮਰੇ ਲੱਗੇ ਸੀ, ਇਹਦੀ ਅਸੀਂ ਫੁਟੇਜ ਦੇਖੀ ਤਾਂ ਇਹ ਪਾਇਆ ਗਿਆ ਵੀ ਇਹਨੇ ਪਹਿਲਾਂ ਉਹਦਾ ਕਤਲ ਕਰਕੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਉੱਥੋਂ ਬੜੀ ਮਤਲਬ ਵਹਿਸ਼ੀਪਣਾ ਤਰੀਕੇ ਦੇ ਨਾਲ ਉਹਨੂੰ ਲਾਸ਼ ਨੂੰ ਬੰਨ੍ਹ ਕੇ ਜਿਹੜਾ ਉਹਦੇ ਪੈਰਾਂ ਤੋਂ ਘੜੀਸ ਕੇ ਜਿਹੜਾ ਹੈਗਾ ਲਿਜਾ ਕੇ ਆਪਣਾ ਜਿੱਥੋਂ ਇਹਦਾ ਮਰਡਰ ਕੀਤਾ ਸੀਗਾ ਆਪਣੇ ਕਮਰੇ ਚੋਂ, ਉੱਥੋਂ ਦੂਰ ਲਿਜਾ ਕੇ ਜਿਹੜਾ ਹੈਗਾ ਇਹਨੇ ਸੁੱਟ ਕੇ ਪੁਲਿਸ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਤਾਂ ਕਿ ਵੀ ਜਿਹੜਾ ਹੈਗਾ ਇਹਦਾ ਸ਼ੱਕ ਜਿਹੜਾ ਹੈਗਾ ਕਿਸੇ ਹੋਰ ਵਿਅਕਤੀ ਤੇ ਚਲਾ ਜਾਵੇ ਜਾਂ ਇਹਨੂੰ ਅਨਨੋਨ ਜਿਹੜਾ ਹੈਗਾ ਡੈੱਡ ਬੋਡੀ ਸਮਝ ਕੇ ਤੇ ਜਿਹੜਾ ਹੈਗਾ ਪੁਲਿਸ ਉਹਨੂੰ ਜਿਹੜਾ ਹੈਗਾ ਉਹਦਾ ਮਤਲਬ ਸੰਸਕਾਰ ਵਗੈਰਾ ਜਾਂ ਹੋਰ ਜਿਹੜਾ ਉਹ ਕਰਾ ਦੇਵੇ। ਪਰ ਇਹਦੇ ਵਿੱਚ ਜਿਹੜੀ ਹੈਗੀ ਹੈ ASI Ravneet Singh ਤੇ SHO Rama inspector Tarandeep Singh ਨੇ ਬੜੀ ਜਿਹੜਾ ਹੈਗਾ ਕਾਬਲ ਤਰੀਕੇ ਦੇ ਨਾਲ ਇਹਦੀ ਪੜਤਾਲ ਕੀਤੀ ਤੇ ਇਹਨੂੰ ਜਿਹੜਾ ਹੈਗਾ ਟ੍ਰੇਸ ਕਰ ਲਿਆ ਮਰਡਰ।
ਸਰ, ਕੀ ਕੰਮ ਕਰਦੇ ਸੀ ਦੋਨੋਂ? ਇਹਨਾਂ ਦਾ ਕੋਈ ਪਤਾ ਲੱਗਿਆ ਕਾਰਨ ਕੀ ਹੋਇਆ ਸਰ ਇਹਦਾ?
ਹਾਂ, ਇਹਦੇ ਵਿੱਚ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਦੋਸ਼ੀ ਹੈਗਾ ਜਗਤਾਰ ਸਿੰਘ, ਇਹ ਤਾਂ ਟਰੱਕ ਡਰਾਈਵਰੀ ਕਰਦਾ ਇੱਥੇ ਜਿਹੜਾ ਹੈਗਾ ਰਾਮਸਰੇ ਤੇ ਰਿਫਾਈਨਰੀ ਵਗੈਰਾ ਦੇ ਏਰੀਏ ਦੇ ਨੇੜੇ ਤੇੜੇ ਤੇ ਡਰਾਈਵਰ ਹੈ। ਤੇ ਜਿਹੜਾ ਇਹ ਮਰਨ ਵਾਲਾ ਹੈਗਾ ਮਲਕੀਤ ਸਿੰਘ ਕਾਲਾ, ਇਹ ਹਾਲੇ ਵਿਹਲਾ ਸੀਗਾ ਤੇ ਇਹ ਜਿਹੜਾ ਹੈਗਾ ਮਤਲਬ ਜਿਹੜਾ ਹੈਗਾ ਇਹ ਬਘੇਰ ਚੜ੍ਹ ਸਿੰਘ ਵਾਲਾ ਪਿੰਡ ਦਾ ਜਿਹੜਾ ਹੈਗਾ ਉਹ ਰਹਿਣ ਵਾਲਾ ਹੈ।
ਅਰੈਸਟ ਕੀਤੀ ਜਾ ਰਹੀ ਹੈ ਬੰਦੇ ਦੀ ਕਿ ਨਹੀਂ?
ਨਹੀਂ, ਇਹਦੇ ਚ ਹਾਲੇ ਜਿਹੜਾ ਹੈਗਾ ਅਸੀਂ ਰੇਡਾਂ ਕਰ ਰਹੇ ਹਾਂ ਤੇ ਛੇਤੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।